ਲੋਹੜੀ ਦਾ ਤਿਉਹਾਰ ਸਾਰੇ ਮਨਾਉਂਦੇ ਆ ਅਤੇ ਕੌਣ ਸੀ ਦੁੱਲਾ ਭੱਟੀ ਅਤੇ ਕਿਹਨੇ ਧੀ ਵਿਆਹੀ ਸੀ ਅਤੇ ਕੌਣ ਸੀ ਸੁੰਦਰ ਮੁੰਦਰੀਏ, ਇਹਦੇ ਪਿੱਛੇ ਤੁਹਾਨੂੰ ਇਤਿਹਾਸ ਦੱਸਦੇ ਹਾਂ ਕਿ ਲੋਹੜੀ ਕਿਉਂ ਮਨਾਈ ਜਾਂਦੀ ਆ।
ਨਹੀਂ ਨਹੀਂ ਉੱਥੇ।
ਲੋਹੜੀ ਜਿਹੜੀ ਆ ਉਹ ਸੋਲ੍ਹਵੀਂ ਸਦੀ ਵਿੱਚ ਜਦੋਂ ਅਕਬਰ ਦਾ ਰਾਜ ਸੀ ਅਤੇ ਉਦੋਂ ਇੱਕ ਕੋਈ ਗਰੀਬ ਬ੍ਰਾਹਮਣ ਸੀ, ਉਹਦੀਆਂ ਦੋ ਕੁੜੀਆਂ ਸੀ ਜਿਹੜੀਆਂ ਬਹੁਤ ਸੋਹਣੀਆਂ ਸੀ ਅਤੇ ਉਹ ਉਹਨਾਂ ਦਾ ਵਿਆਹ ਜਿਹੜਾ ਕਰਨਾ ਚਾਹੁੰਦਾ ਸੀ ਅਤੇ ਉਹ ਕੁੜੀਆਂ ਮੰਗੀਆਂ ਹੋਈਆਂ ਸੀ ਅਤੇ ਉਹਦਾ ਵਿਆਹ ਕਰਨ ਵਾਸਤੇ ਕੋਈ ਨਵਾਬ ਉਦੋਂ ਹੁੰਦਾ ਸੀ ਜਿਹੜਾ ਉੱਥੇ ਇਲਾਕੇ ਦਾ ਨਵਾਬ ਸੀ ਅਤੇ ਜਿਹੜਾ ਗਰੀਬ ਬ੍ਰਾਹਮਣ ਜਿਹੜਾ ਉਹ ਇੱਕ ਦਿਨ ਨਵਾਬ ਕੋਲੋਂ ਮਦਦ ਮੰਗਣ ਲਈ ਗਿਆ ਅਤੇ ਉਹਨੂੰ ਕਹਿਣ ਲੱਗਾ ਕਿ ਮੈਂ ਆਪਣੀਆਂ ਕੁੜੀਆਂ ਦਾ ਵਿਆਹ ਕਰਨਾ ਅਤੇ ਮੈਨੂੰ ਥੋੜ੍ਹੀ ਮਦਦ ਦੀ ਲੋੜ ਆ।
ਨਹੀਂ ਭਾਜੀ।
ਜਿਹੜਾ ਨਵਾਬ ਸੀ ਉਹ ਬਹੁਤ ਗੰਦੇ ਨੇਚਰ ਦਾ ਸੀ। ਉਹਨੇ ਅੱਗੋਂ ਬ੍ਰਾਹਮਣ ਨੂੰ ਕਿਹਾ ਕਿ ਤੂੰ ਕੁੜੀਆਂ ਨੂੰ ਮੇਰੇ ਕੋਲ ਭੇਜ ਦੇ।
ਮਾਤਾ
ਇਹ ਗੱਲ ਸੁਣ ਕੇ ਜਿਹੜਾ ਵਾ ਗਰੀਬ ਬ੍ਰਾਹਮਣ ਵਿਚਾਰਾ ਬਹੁਤ ਦੁਖੀ ਹੋ ਕੇ ਵਾਪਸ ਆ ਗਿਆ।
ਲੱਭਦਾ ਹੈ। ਤੁਹਾਡਾ ਫੋਨ ਇੰਨਾ ਮਹਿੰਗਾ ਫੋਨ।
ਜਦੋਂ ਦੁਖੀ ਹੋ ਕੇ ਵਾਪਸ ਆ ਰਿਹਾ ਸੀ ਤਾਂ ਉਦੋਂ ਉਦੋਂ ਦੁੱਲਾ ਭੱਟੀ ਵਾਲਾ ਜਿਹੜਾ ਨਾਮ ਨਾਲ ਬੜਾ ਮਸ਼ਹੂਰ ਸੀ, ਉਹ ਇੱਕ ਡਾਕੂ ਹੁੰਦਾ ਸੀ ਜਿਹੜਾ ਅਮੀਰਾਂ ਨੂੰ ਲੁੱਟ ਕੇ ਅਤੇ ਗਰੀਬਾਂ ਵਿੱਚ ਵੰਡਦਾ ਹੁੰਦਾ ਸੀ। ਜਦੋਂ ਉਹਨੇ ਉਹਨੂੰ ਪੁੱਛਿਆ ਗਰੀਬ ਬ੍ਰਾਹਮਣ ਨੂੰ ਕਿ ਕੀ ਗੱਲ ਆ, ਕਿਉਂ ਦੁਖੀ ਜਾ ਰਿਹਾ, ਤਾਂ ਅੱਗੋਂ ਬ੍ਰਾਹਮਣ ਨੇ ਸਾਰੀ ਗੱਲ ਦੱਸੀ ਵੀ ਮੈਂ ਦੋ ਕੁੜੀਆਂ ਦੀ ਇੱਦਾਂ ਵਿਆਹ ਕਰਨਾ ਅਤੇ ਉਹਦੀ ਮਦਦ ਲਈ ਮੈਂ ਨਵਾਬ ਕੋਲ ਗਿਆ ਸੀ। ਫਿਰ ਦੁੱਲਾ ਭੱਟੀ ਜਿਹੜਾ ਸੀ ਉਹਨੇ ਉਹਦੀ ਗੱਲ ਸੁਣ ਕੇ ਅਤੇ ਉਹ ਜਿਹੜਾ ਬ੍ਰਾਹਮਣ ਦੀ ਕੁੜੀ ਦਾ, ਦੋਵਾਂ ਕੁੜੀਆਂ ਦਾ ਨਾਂ ਸੀ ਸੁੰਦਰੀ ਅਤੇ ਮੁੰਦਰੀ, ਅਤੇ ਉਹਨਾਂ ਦੋਵਾਂ ਦਾ ਫਿਰ ਦੁੱਲੇ ਭੱਟੀ ਨੇ ਜੰਗਲ ਵਿੱਚ ਜਾ ਕੇ ਅਤੇ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਕੇ ਅਤੇ ਉਹਨਾਂ ਦੋਵਾਂ ਕੁੜੀਆਂ ਦਾ ਜਿਹੜਾ ਆਪ ਖੁਦ ਵਿਆਹ ਕੀਤਾ ਸੀ ਅਤੇ ਉਦੋਂ ਗੁੜ ਸ਼ੱਕਰ ਪਾਈ ਸੀ। ਗੁੜ ਸ਼ੱਕਰ ਕਰਕੇ ਪਾਉਣ ਕਰਕੇ ਵੀ ਜਿਹੜਾ ਵਾ ਅੱਜ ਕੱਲ੍ਹ ਗੀਤ ਬੜਾ ਪ੍ਰਚਲਿਤ ਹੋਇਆ ਵਾ ਕਿ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ। ਇਹਦਾ ਇਤਿਹਾਸ ਇਹ ਹੀ ਆ ਕਿ ਦੁੱਲੇ ਭੱਟੀ ਨੇ ਜਿਹੜੀ ਉਹ ਗਰੀਬ ਬ੍ਰਾਹਮਣ ਦੀ ਜਿਹੜੀਆਂ ਕੁੜੀਆਂ ਦੋਵਾਂ ਦਾ ਵਿਆਹ ਕੀਤਾ ਸੀ। ਉਸ ਤੋਂ ਬਾਅਦ ਜਿਹੜੀ ਇਹ ਲੋਹੜੀ ਆ ਉਹ ਬੜੇ ਧੂਮ ਧਾਮ ਨਾਲ ਜ਼ਿਆਦਾਤਰ ਤਾਂ ਪੰਜਾਬ ਵਿੱਚ, ਵੈਸੇ ਤਾਂ ਅਲੱਗ ਅਲੱਗ ਸਟੇਟਾਂ ਵਿੱਚ ਮਨਾਈ ਜਾਂਦੀ ਆ ਅਤੇ ਹੁਣ ਇਸ ਲੋਹੜੀ ਨੂੰ ਪਤੰਗਾਂ ਦੇ ਨਾਲ ਵੀ ਜੋੜਿਆ ਜਾਣ ਲੱਗਾ ਵਾ। ਇਸ ਦਿਨ ਲੋਕ ਪਤੰਗ ਚੜ੍ਹਾਉਂਦੇ ਆ, ਖੀ ਆਪਣੇ ਰੋਹ ਵਾਲੀ ਖੀਰ ਬਣਾਉਂਦੇ ਆ, ਮੂੰਗਫਲੀ ਖਾਂਦੇ ਆ ਅਤੇ ਇਕੱਠੇ ਹੋ ਕੇ ਜਿਹੜੇ ਆ ਜਿਵੇਂ ਖੁਸ਼ੀ ਹੁੰਦੀ ਆ, ਕੁੜੀ ਜਿਹਦੇ ਮੁੰਡਾ ਹੁੰਦਾ ਵਾ, ਕੁੜੀ ਹੁੰਦੀ ਆ, ਅਤੇ ਉਹ ਰਾਤ ਨੂੰ ਜਿਹੜਾ ਭੁੱਗਾ ਬਾਲਦੇ ਆ ਅਤੇ ਉੱਥੇ ਪਰਿਵਾਰ ਜਾਂ ਰਿਸ਼ਤੇਦਾਰ ਆਂਢੀ ਗੁਆਂਢੀ ਇਕੱਠੇ ਹੋ ਕੇ ਅਤੇ ਨਾਲੇ ਲੋਹੜੀ ਦੇ ਗੀਤ ਗਾਉਂਦੇ ਆ ਅਤੇ ਖੁਸ਼ੀ ਮਨਾਉਂਦੇ ਆ। ਵੈਸੇ ਇਹ ਸ਼ੁਰੂ ਤੋਂ ਕੁੜੀਆਂ ਨਾਲ ਸੰਬੰਧਿਤ ਸੀ ਲੋਹੜੀ ਦਾ ਤਿਉਹਾਰ, ਪਰ ਬਾਅਦ ਵਿੱਚ ਇਹ ਮੁੰਡਿਆਂ ਨਾਲ ਪ੍ਰਚਲਿਤ ਹੋ ਗਿਆ। ਹੁਣ ਵੀ ਕੁੜੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਆ ਅਤੇ ਮੁੰਡਿਆਂ ਦੀ ਲੋਹੜੀ ਵੀ ਜਿਹੜੀ ਆ ਉਹ ਮਨਾਈ ਜਾਂਦੀ ਆ। ਇਹਦਾ ਇਤਿਹਾਸ ਇਹੋ ਹੀ ਸੀ ਕਿ ਇਹ ਦੁੱਲੇ ਭੱਟੀ ਨੇ ਜਿਹੜੀ ਬ੍ਰਾਹਮਣ ਦੀਆਂ ਦੋ ਕੁੜੀਆਂ ਦਾ ਵਿਆਹ ਕੀਸਾ ਕੀਤਾ ਸੀ, ਜਿਹਦਾ ਨਾਂ ਸੁੰਦਰੀ ਅਤੇ ਮੁੰਦਰੀ ਸੀ, ਅਤੇ ਉਹਦੇ ਕਰਕੇ ਜਿਹੜੀ ਲੋਹੜੀ ਜਿਹੜੀ ਆ ਉਹ ਮਨਾਈ ਜਾਂਦੀ ਆ, ਜਿਹੜੀ ਹਰ ਸਾਲ ਪੋਹ ਦੇ ਲਾਸਟ ਵਾਲੇ ਦਿਨ 'ਤੇ ਮਨਾਉਂਦੇ ਆ। ਅਤੇ ਉਸ ਤੋਂ ਅਗਲੇ ਦਿਨ ਜਿਹੜਾ ਮਾਘੀ ਦਾ ਮਹੀਨਾ ਜਿਹੜਾ ਸ਼ੁਰੂ ਹੋ ਜਾਂਦਾ ਵਾ। ਤਕਰੀਬਨ ਇਹ ਅੰਗਰੇਜ਼ੀ ਜਨਵਰੀ ਦੀ ਤੇਰ੍ਹਾਂ ਜਨਵਰੀ ਨੂੰ ਲੋਹੜੀ ਦਾ ਤਿਉਹਾਰ ਜਿਹੜਾ ਵਾ ਉਹ ਪੰਜਾਬ ਵਿੱਚ ਬੜੇ ਧੂਮ ਧਾਮ ਨਾਲ ਮਨਾਇਆ ਜਾਂਦਾ ਅਤੇ ਬੜਾ ਖੁਸ਼ੀਆਂ ਦਾ ਤਿਉਹਾਰ ਹੈ। ਲੋਕ ਇਸ ਦਿਨ ਖੁਸ਼ੀ ਮਨਾਉਂਦੇ ਆ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਅਤੇ ਅੱਗ ਲਗਾ ਕੇ, ਭੁੱਗਾ ਜਿਸ ਨੂੰ ਬੋਲਦੇ ਹਨ, ਅਤੇ ਅੱਗ ਸੇਕਦੇ ਆ ਅਤੇ ਇੱਦਾਂ ਜਸ਼ਨ ਮਨਾਉਂਦੇ, ਜਿਵੇਂ ਮੁੰਡੇ ਭੰਗੜਾ ਪਾ ਰਹੇ ਆ, ਪਤੰਗ ਚੜ੍ਹਾ ਰਹੇ ਆ। ਹੁਣ ਜ਼ਿਆਦਾਤਰ ਇਹ ਪਤੰਗਾਂ ਵੀ ਚੜ੍ਹਾਈਆਂ ਜਾਂਦੀਆਂ, ਜਿਹੜਾ ਪਤੰਗਾਂ ਕਰਕੇ ਵੀ ਜਿਹੜਾ ਲੋਹੜੀ ਜਿਹੜਾ ਮੁੰਡਿਆਂ ਵਿੱਚ ਬਹੁਤ ਖੁਸ਼ੀ ਹੁੰਦੀ ਆ, ਜਿਸ ਨੂੰ ਮਨਾਇਆ ਜਾਂਦਾ ਵਾ।